ਭਾਜਪਾ ਵੱਲੋਂ ਆਮ ਆਦਮੀ ਪਾਰਟੀ ਤੇ ਲਗਾਏ ਜਾ ਰਹੇ ਧੱਕੇਸ਼ਾਹੀ ਦੇ ਦੋਸ਼ ਨੂੰ ਹਲਕਾ ਕੇਂਦਰੀ ਤੋਂ ਆਪ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਨੇ ਪ੍ਰੈਸ ਕਾਨਫਰੰਸ ਕਰਕੇ ਪੂਰੀ ਤਰ੍ਹਾਂ ਰੱਦ ਕਰ ਦਿੱਤਾ। ਪੱਪੀ ਨੇ ਦੋਸ਼ ਲਾਇਆ ਕਿ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਵੱਲੋਂ ਸ਼ਰਾਬ ਸਮੇਤ ਫੜੇ ਗਏ ਸਾਬਕਾ ਭਾਜਪਾ ਕੌਂਸਲਰ ਗੁਰਦੀਪ ਸਿੰਘ ਨੀਟੂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਦਕਿ ਉਹ ਮੌਕੇ ਤੋਂ ਕਰੀਬ 100 ਮੀਟਰ ਦੀ ਦੂਰੀ ਤੇ ਖੜੇ ਸੀ ਅਤੇ ਪੁਲਿਸ ਆਪਣਾ ਕੰਮ ਕਰ ਰਹੀ ਸੀ। ਉਹਨਾਂ ਨੇ ਕਿਹਾ ਕਿ ਅਸਲ ਵਿੱਚ ਭਾਜਪਾ ਨੂੰ ਆਪਣੀ ਹਾਰ ਨਜ਼ਰ ਆ ਰਹੀ ਹੈ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਪ੍ਰੈਸ ਕਾਨਫਰੰਸ ਸੰਬੋਧਨ ਕਰਦੇ ਹੋਇਆ ਉਹਨਾਂ ਨੇ ਇਸ ਮੌਕੇ ਹੋਰ ਕੀ ਕਿਹਾ।
ਮੈਂ ਥੋੜ੍ਹੇ ਜਿਹੇ ਸਮਾਂ ਪਹਿਲਾਂ, 1 ਘੰਟਾ 2 ਘੰਟੇ ਹੋਏ ਆ, ਮੈਂ ਪ੍ਰੈਸ ਕਾਨਫਰੰਸ ਵੀਡੀਓ ਦੇਖ ਰਿਹਾ ਸੀਗਾ ਵੀ ਤੁਹਾਨੂੰ ਪ੍ਰੈਸ ਵਾਲੇ ਵੀਰਾਂ ਨੂੰ ਕੇਂਦਰ ਮੰਤਰੀ ਤੇ ਬੀਜੇਪੀ ਦੇ ਪ੍ਰਧਾਨ ਤੇ ਗੁਰਪ੍ਰੀਤ ਨੀਟੂ, ਗੁਰਦੇਵ ਦੇਵੀ ਸ਼ਰਮਾ ਤੇ ਇੱਕ ਜਨਰਲ ਸੈਕਟਰੀ ਸਰੀਨ, ਇਹ ਪੰਜ ਬੰਦੇ ਤੁਹਾਡੀ ਪ੍ਰੈਸ ਨੂੰ ਦੱਸ ਰਹੇ ਸੀ ਕੁਛ ਕੱਲ੍ਹ ਦੇ ਘਟਨਾ ਬਾਰੇ, ਜੋ ਵਾਕਿਆ ਕੱਲ੍ਹ ਹੋਇਆ ਵਾ। ਅਸਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਵੀ ਪਿਕਚਰ ਜਿਹੜੀ ਇੱਕ ਤਰਫਾ ਦਿਖਾ ਕੇ ਉਹ ਤੁਹਾਡੇ ਨਾਲ ਗੱਲਾਂ ਕਰਕੇ ਗਏ ਆ, ਮੈਂ ਉਹਦਾ ਦੂਜਾ ਪਹਿਲੂ ਵੀ ਤੁਹਾਨੂੰ ਦੱਸਣਾ ਚਾਹੁੰਦਾ। ਮੈਂ ਇਸ ਕਰਕੇ ਪ੍ਰੈਸ ਕਾਨਫਰੰਸ ਬੁਲਾਈ ਆ। ਦੂਸਰਾ ਪਹਿਲੂ ਇਹ ਆ ਵੀ ਮੈਂ ਜਦੋਂ ਕੱਲ੍ਹ ਆਪਣੇ ਚੋਣ ਪ੍ਰਚਾਰ ਖਤਮ ਹੋ ਗਿਆ, ਮੈਂ ਨਿੰਮ ਵਾਲਾ ਚੌਂਕ, ਇਕਬਾਲਗੰਜ ਚੌਂਕ ਦੇ ਵਿੱਚ ਆਪਣੇ ਦਫ਼ਤਰ ਦੇ ਅੰਦਰ ਬੈਠਾ ਸੀ, ਜਿੱਥੋਂ ਆਮ ਆਦਮੀ ਪਾਰਟੀ ਦਾ ਸਾਡੇ ਰਾਜੂ ਬਾਬਾ ਜੀ ਕੈਂਡੀਡੇਟ ਨੇ, ਉਹਨਾਂ ਦੀ ਧਰਮ ਪਤਨੀ ਕੈਂਡੀਡੇਟ ਆ। ਉਹਨਾਂ ਦੇ ਮੈਨੂੰ ਫੋਨ ਆਏ ਵੀ ਇੱਦਾਂ ਦਾ ਕਰਕੇ ਜਿਹੜਾ ਨੀਟੂ ਜਿਹਦੀ ਧਰਮ ਪਤਨੀ ਇਲੈਕਸ਼ਨ ਲੜ ਰਹੀ ਆ, ਉਹ ਗੈਰ ਕਾਨੂੰਨੀ ਕੰਮ ਕਰ ਰਿਹਾ, ਜਿਹੜਾ ਚੋਣ ਜਾਬਤਾ ਦਾ ਉਲੰਘਣਾ ਕਰਕੇ 30-35 ਬੰਦੇ ਬਿਠਾਏ ਹੋਏ ਆ ਇੱਥੇ ਸੂਫੀਆਂ ਵਾਲੇ ਬਾਗ, ਜਿਹੜਾ ਹੋਟਲ ਆ ਵੈਸ਼ਨੂੰ, ਵੈਸ਼ਨੂੰ ਹੋਟਲ ਦੀ ਆੜ ਦੇ ਅੰਦਰ ਸ਼ਰਾਬ ਦੀਆਂ ਪੇਟੀਆਂ ਰੱਖ ਕੇ ਤੇ ਨਾਲ ਗੋਦਾਮ ਦੇ ਅੰਦਰ ਵੱਡੀ ਗਿਣਤੀ ਦੀ ਮਾਤਰਾ ਦੇ ਵਿੱਚ ਜਿਹੜੀਆਂ, ਹਾਲਾਂਕਿ ਮੈਨੂੰ ਲੱਗਦਾ ਨਹੀਂ ਉਹ ਹਜੇ ਪੂਰੀ ਗਿਣਤੀ ਹੋਈ ਆ, 300-350 ਪੇਟੀ ਜਿਹੜੀ ਸ਼ਰਾਬ ਦੀ ਆ, ਉਹ ਉੱਥੇ ਸਟਾਕ ਦੇ ਵਿੱਚ ਰੱਖ ਕੇ ਉਹ ਗੈਰ ਕਾਨੂੰਨੀ ਕੰਮ ਜਿਹੜਾ ਉਹ ਕਰਨਾ ਚਾਹੁੰਦੇ ਸੀਗੇ। ਉਹ ਸਾਡੇ ਰਾਜੂ ਬਾਬਾ ਜੀ ਤੇ ਸਾਡੇ ਵਰਕਰ ਜਿਹੜੇ ਉਹਨਾਂ ਦੇ ਨਾਲ ਜਾ ਕੇ ਜਦੋਂ ਵੀਡੀਓ ਦੇ ਅੰਦਰ ਮੈਂ ਤੁਹਾਨੂੰ ਦਿਖਾ ਸਕਦਾ ਕਿ ਜਿੱਥੇ ਨੀਟੂ ਬੈਠਾ ਆਪਣੇ ਬੰਦਿਆਂ ਨੂੰ ਸ਼ਰਾਬ ਵੰਡ ਰਿਹਾ ਵਾ, ਉੱਥੇ ਸ਼ਰਾਬ ਦੀਆਂ ਪੇਟੀਆਂ ਪਈਆਂ ਨੇ ਵੈਸ਼ਨੂੰ ਹੋਟਲ ਦੇ ਅੰਦਰ। ਉਹ ਹੁਣ ਤੁਹਾਡੇ ਸ਼ਾਇਦ ਮੀਡੀਆ ਦੇ ਰਾਹੀਂ ਲੋਕਾਂ ਨੂੰ ਗੁੰਮਰਾਹ ਕਰਨਾ ਚਾਹੁੰਦੇ ਆ, ਲੁਧਿਆਣੇ ਦੇ ਲੋਕਾਂ ਨੂੰ।
ਤੇ ਵੋਟਰਾਂ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨਾ ਚਾਹੁੰਦੇ ਆ ਵੀ ਪਤਾ ਨਹੀਂ ਭਾਜਪਾ ਨਾਲ ਆਮ ਆਦਮੀ ਪਾਰਟੀ ਧੱਕਾ ਕਰ ਰਹੀ ਆ। ਅਸੀਂ ਫੇਰ ਇਲੈਕਸ਼ਨ ਚਾਹੁੰਦੇ ਆ। ਜਿਹੜੇ ਬੰਦਿਆਂ ਦੇ ਸ਼ੁਰੂ ਤੋਂ ਧੰਦੇ ਐਸੇ ਰਹੇ ਹੋਣ, ਜਿਨ੍ਹਾਂ ਦੀਆਂ ਆਦਤਾਂ ਇਹੋ ਜਿਹੀਆਂ ਰਹੀਆਂ ਹੋਣ, ਜਿਹੜਾ ਬਿਨਾਂ ਗੈਰ ਕਾਨੂੰਨੀ ਕੰਮ ਕੀਤੇ ਤੋਂ ਬਿਨਾਂ ਰਹਿ ਹੀ ਨਹੀਂ ਸਕਦੇ, ਉਹ ਕੱਲ੍ਹ ਦੀ ਪਿਕਚਰ ਦੇ ਵਿੱਚ ਮੈਂ ਤੁਹਾਡੇ ਸਾਹਮਣੇ ਦਿਖਾ ਦਿੰਦਾ। ਉਹ ਖੁਦ ਆਪ ਵੈਸ਼ਨੂੰ ਢਾਬੇ ਦੇ ਅੰਦਰ ਸ਼ਰਾਬ ਦਾ ਜਿਹੜਾ ਅੱਗੇ ਸਪਲਾਈ ਕਰ ਰਹੇ ਆ, ਲੋਕਾਂ ਨੂੰ ਭੇਜ ਰਹੇ ਆ। ਔਰ ਇਹ ਕੰਮ ਦੀ ਜਿਹੜੀ ਪਿੱਛੋਂ ਸ਼ੈਲਟਰ ਆ, ਜਦੋਂ ਉਹ ਚੀਜ਼ ਪੁਲਿਸ ਨੇ ਆਪਣਾ ਕਾਨੂੰਨੀ ਜਿਹੜਾ ਕੰਮ ਆ ਪੁਲਿਸ ਦਾ, ਉਹ ਕਾਨੂੰਨੀ ਕਰ ਰਹੀ ਆ ਪੁਲਿਸ ਆਪਣਾ ਕੰਮ, ਉਹਨੇ ਆ ਕੇ ਅੰਦਰ ਵਿਘਨ ਪਾਉਣ ਦੀ, ਇੱਕ ਕੇਂਦਰੀ ਮੰਤਰੀ ਹੋਵੇ ਤੇ ਜਿੱਥੇ ਗੈਰ ਕਾਨੂੰਨੀ ਕੰਮ ਹੁੰਦਾ ਹੋਵੇ, ਸ਼ਰਾਬ ਸ਼ਰੇਆਮ ਵੰਡੀ ਜਾਂਦੀ ਹੋਵੇ, ਚੋਣ ਜਾਬਤਾ ਲੱਗਿਆ ਹੋਵੇ, ਚੋਣ ਦੀ ਉਲੰਘਣਾ ਕਰਕੇ ਗੈਰ ਕਾਨੂੰਨੀ ਕੰਮ ਕੀਤਾ ਜਾਵੇ, ਉਹਦੀ ਅਗਵਾਈ ਕੇਂਦਰੀ ਮੰਤਰੀ ਰਵਨੀਤ ਬਿੱਟੂ ਕਰਨ ਲਈ ਆ ਜਾਵੇ ਤੇ ਸਾਡੇ ਆਮ ਆਦਮੀ ਪਾਰਟੀਆਂ ਨੂੰ 150 ਗਨਮੈਨ ਦਾ ਦਬਾਅ ਪਾ ਕੇ ਆਪਣੇ ਬੰਦਿਆਂ ਨੂੰ ਪੁਲਿਸ ਕੋਲੋਂ ਛੁਡਾਉਣਾ ਚਾਹੁੰਦਾ ਸੀ ਉਹ। ਤੇ ਗੁਰਦੇਵ ਦੇਵੀ ਸ਼ਰਮਾ ਜਿਹੜਾ ਇੱਥੇ ਮੇਰੇ ਆਪੋਜੀਸ਼ਨ ਲੜਿਆ ਸੀਗਾ ਔਰ ਇਸ ਆਪਣੇ ਹਲਕੇ ਦਾ ਆਪਣੇ ਆਪ ਨੂੰ ਇੰਚਾਰਜ ਕਹਿੰਦਾ, ਬੀਜੇਪੀ ਦਾ ਹੋਊਗਾ ਵੀ, ਪਰ ਗੈਰ ਕਾਨੂੰਨੀ ਕੰਮ ਜਿਹੜਾ ਵਾ ਇਹਨਾਂ ਦੋਨਾਂ ਦੀ ਨੱਕ ਥੱਲੇ ਹੋ ਰਿਹਾ ਸੀਗਾ, ਨੀਟੂ ਕਰ ਰਿਹਾ ਸੀਗਾ। ਔਰ ਤੁਸੀਂ ਇਹ ਸਾਰੇ ਮੀਡੀਆ ਵਾਲੇ ਮੇਰੇ ਵੀਰ, ਤੁਸੀਂ ਆਪ ਚੌਥਾ ਥੰਮ੍ਹ ਹੋ, ਤੁਹਾਡੀ ਹਾਜ਼ਰੀ ਦੇ ਵਿੱਚ ਤੁਸੀਂ ਵੀ ਉੱਥੇ ਕਈ ਚੈਨਲਾਂ ਵਾਲੇ ਮੇਰੇ ਵੀਰ ਸੀਗੇ ਕੱਲ੍ਹ, ਤੁਹਾਡੀ ਅਗਵਾਈ 'ਚ ਆ। ਤੁਸੀਂ ਇਹ ਦੱਸ ਦਿਓ ਵੀ ਪਹਿਲਾਂ ਪਹਿਲ ਕਿਹਨੇ ਕੀਤੀ। ਤੁਹਾਡੇ ਸਾਹਮਣੇ ਮੈਂ ਉੱਥੇ ਜਾ ਕੇ ਸਧਾਰਨ ਤੌਰ ਤੇ ਉੱਤੇ ਖੜ੍ਹ ਗਿਆ, ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ, ਮੈਂ 100 ਮੀਟਰ ਪਿੱਛੇ ਖੜ੍ਹਾ ਵਾਂ ਪੁਲਿਸ ਦੀ ਕਾਰਵਾਈ ਤੋਂ। ਤੇ ਕੀ ਮੇਰੇ ਵਰਕਰਾਂ ਨੂੰ ਜੇ ਕੋਈ ਅੰਡਰ ਪ੍ਰੈਸ਼ਰ ਕਰੂਗਾ ਜਾਂ ਕੋਈ 100 150 ਗਨਮੈਨ ਲੈ ਕੇ ਆਪਣੇ ਆਪ ਨੂੰ ਇਹ ਦਿਖਾਊਗਾ ਬਈ ਮੈਂ ਚੋਣ ਜਾਬਤਾ ਦੀ ਵੀ ਉਲੰਘਣਾ ਕਰਾ ਸਕਦਾ ਤੇ ਮੈਂ ਨਜਾਇਜ਼ ਸ਼ਰਾਬ ਵੀ ਵੰਡਾ ਸਕਦਾ, ਫਿਰ ਇਹ ਤਾਂ ਫਿਰ ਤੁਸੀਂ ਕਾਨੂੰਨ ਨੂੰ ਧੱਜੀਆਂ ਉਡਾ ਰਹੇ ਹੋ। ਫਿਰ ਕੇਂਦਰ ਦੇ ਵਿੱਚ ਤੁਹਾਨੂੰ ਮੰਤਰੀ ਰਹਿਣ ਦਾ ਕੋਈ ਅਧਿਕਾਰ ਨਹੀਂ। ਇਹ ਲੋਕਤੰਤਰ ਆ, ਲੋਕਾਂ ਦੀ ਆਵਾਜ਼ ਜਿਹੜੀ ਆ ਉਹ ਧੁਰ ਮੱਕੇ ਤੱਕ ਜਾਂਦੀ ਆ। ਇਹਨੂੰ ਕੱਲ੍ਹ ਦੀ ਆਵਾਜ਼ ਦੇ ਨਾਲ ਇਹਨਾਂ ਦੀ ਕੱਲ੍ਹ ਨੂੰ ਹਾਲਾਤ ਦੇਖ ਲਿਓ ਬੀਜੇਪੀ ਦੇ। ਇਹਨਾਂ ਨੇ ਜਦੋਂ ਇਹਨਾਂ ਦਾ ਅੱਗੇ ਤਰ੍ਹਾਂ ਜਿਵੇਂ ਪਹਿਲਾਂ 4 ਇਲੈਕਸ਼ਨ ਹੋ ਕੇ ਚੁੱਕੇ ਆ ਜਿਮਨੀ ਚੋਣ 'ਚ, ਇੱਦਾਂ ਹੀ ਜਦੋਂ 95 'ਚੋਂ 0 ਮਿਲੀਆਂ ਨਾ, ਉਹ ਇਹੋ ਜਿਹੇ ਲੋਕ ਲੁਧਿਆਣੇ ਦੇ ਸਮਝਦਾਰ ਲੋਕ ਨੇ। ਇਹਨਾਂ ਲੋਕਾਂ ਨੂੰ ਇਹ ਨਹੀਂ ਪਤਾ ਵੀ ਕੱਲੀਆਂ ਤੁਸੀਂ ਲੋਕਾਂ ਨੂੰ ਰਾਮ ਦੀਆਂ ਫੋਟੋਆਂ ਲਾ ਕੇ, ਤੁਸੀਂ ਰਾਮ ਦਾ ਨਾਮ ਇਸਤੇਮਾਲ ਕਰਕੇ ਪੰਜਾਬ ਦੇ ਲੋਕਾਂ ਨੂੰ, 3.5 ਕਰੋੜ ਲੋਕਾਂ ਨੂੰ ਗੁੰਮਰਾਹ ਨਹੀਂ ਕਰ ਸਕਦੇ।
ਇੱਕ ਗ੍ਰਿਫਤਾਰੀਆਂ ਦੇਣ ਪਹੁੰਚੇ, ਕਹਿੰਦੇ ਸਾਡੇ
ਸੀਪੀ ਦਫ਼ਤਰ ਲੁਧਿਆਣਾ ਪਹੁੰਚੇ ਸੀ ਜੀ, ਆ ਬਿੱਟੂ ਜੀ ਵੀ ਨਾਲ ਸੀ।
ਦੇਖੋ, ਵਿਹਲੇ ਨੇ ਹੁਣ, ਕੰਮ ਤਾਂ ਕੋਈ ਹੈ ਨਹੀਂ, ਲੋਕਾਂ ਨੇ ਦੁਤਕਾਰੇ ਹੋਏ ਆ। ਤੇ ਹੁਣ
ਪਰਾਸ਼ਰ ਸਾਹਿਬ, ਜਿਹੜੀ ਸ਼ਰਾਬ ਪਈ ਸੀ ਉਹ ਕਿਸ ਜਿਹਦੇ ਹੋਟਲ ਦਾ ਮਾਲਕ ਸੀ, ਉਹ ਹੋਟਲ ਦਾ ਮਾਲਕ ਵੀ ਫੜਿਆ ਗਿਆ ਨਾਲ?
ਦੇਖੋ, ਪਰਚਾ ਹੁਣ ਪੁਲਿਸ ਨੇ ਦਰਜ ਕੀਤਾ ਵਾ। ਤੁਸੀਂ ਉਸ ਗੱਲ ਦਾ, ਮੈਂ ਤੁਹਾਨੂੰ ਇੱਕ ਗੱਲ, ਪ੍ਰੈਸ ਵਾਲੇ ਵੀਰ ਬੈਠੇ ਹੋ ਮੇਰੇ, ਚੌਥਾ ਥੰਮ੍ਹ ਹੋ ਤੁਸੀਂ, ਤੁਸੀਂ ਦੱਸੋ ਵੀ ਤੁਹਾਡੀ ਹਾਜ਼ਰੀ ਦੇ ਵਿੱਚ ਜਿਵੇਂ ਉਹ ਮੇਰੇ ਪ੍ਰਤੀ ਕਹਿ ਰਿਹਾ ਵਾ ਗੁਰਦੇਵ ਦੇਵੀ ਸ਼ਰਮਾ, ਉਹਨੂੰ ਇਹ ਪੁੱਛੇ ਵੀ ਤੇਰੀਆਂ ਜਿਹੜੀਆਂ ਬੁੱਕਾਂ ਚਲਾਉਣਾ, ਜਿਹੜਾ ਤੂੰ ਜੂਏ ਖਿਡਾਉਣਾ, ਉਹਨਾਂ ਤਰ੍ਹਾਂ ਪੱਪੀ ਪਰਾਸ਼ਰ ਸਮਾਜ ਦਾ ਚੁਣਿਆ ਹੋਇਆ ਨੁਮਾਇੰਦਾ ਤੇਰੇ ਤਰ੍ਹਾਂ ਕੱਲਾ ਜੁਆਰੀਆ ਨਹੀਂ ਕਹਾ ਕੇ ਲੋਕਾਂ ਦੇ ਵਿੱਚ ਫਿਰਦਾ। ਅੱਜ ਤੇਰੀ ਜਿਹੜੀ ਰੈਪੋ ਆ ਉਹ ਲੋਕਾਂ ਨੂੰ ਵੀ ਪਤਾ, ਤੇ ਤੂੰ ਤਾਂ ਜਿਹੜੇ ਗੁਸਾਈ ਨੇ ਤੈਨੂੰ ਬਣਾਇਆ ਸੀ, ਤੂੰ ਤਾਂ ਉਹਦੀ ਪਿੱਠ ਛੁਰਾ ਮਾਰਤਾ। ਤੇਰੀ ਪਹਿਚਾਣ ਕੀ ਸੀ? ਜਿਹਨੇ ਤੇਰੀ ਪਹਿਚਾਣ ਬਣਾਈ ਉਸ ਟੱਬਰ ਦੇ ਉਹ ਵਿਚਾਰਾ ਹੋਣਹਾਰ ਸਾਡਾ ਸਵਰਗਵਾਸੀ ਲੁਧਿਆਣੇ ਦਾ ਨੇਤਾ, ਪੰਜਾਬ ਦਾ ਨੇਤਾ, ਤੂੰ ਤਾਂ ਉਹਦੀ ਪਿੱਠ ਛੁਰਾ ਮਾਰਤਾ। ਤੂੰ ਇੱਥੇ ਦੇ ਲੋਕ ਤੈਨੂੰ ਕਿਵੇਂ ਪਸੰਦ ਕਰ ਲੈਣ? ਲੋਕਾਂ ਨੇ ਆਪਣੇ ਕੋਈ ਬੱਚਿਆਂ ਨੂੰ ਜੂਏ ਦੀ ਅੱਡੇ ਖਿਲਾਉਣੇ ਆ? ਲੋਕਾਂ ਨੇ ਕੋਈ ਬੁੱਕਾਂ ਖਿਲਾਉਣੀਆਂ ਜਿਹੜੇ ਲੋਕ ਤੈਨੂੰ ਪਸੰਦ ਕਰ ਲੈਣ?
ਪਰ ਸੀਪੀ ਆਫਿਸ ਪਹੁੰਚੇ ਅੱਜ।
ਪਹਿਲਾਂ ਲੋਕਾਂ ਦਾ ਪਸੰਦ ਨੇਤਾ ਬਣ, ਪਹਿਲਾਂ ਲੋਕ ਤੈਨੂੰ ਪਸੰਦ ਕਰਨ, ਫਿਰ ਤੂੰ ਲੋਕਾਂ ਦੇ ਵਿੱਚ ਜਾ।
ਕਈ ਇੱਥੋਂ ਦੇ ਜਨਰਲ ਦੀ ਮੰਗ ਕੀਤੀ ਹੈ।
ਏਸੀਪੀ ਭਨੋਟ ਤੇ ਵੀ ਆਰੋਪ ਲਾਏ, ਕਹਿੰਦੇ ਕਿ ਵੀ ਉਹ ਦਬਾਅ ਥੱਲੇ ਕੰਮ ਕਰ ਰਹੇ ਆ।
ਦੇਖੋ, ਗੱਲ ਸੁਣੋ ਮੇਰੀ, ਜੇ ਉਹ ਕਿਸੇ ਦਬਾਅ ਥੱਲੇ ਹੁੰਦਾ ਨਾ ਤੇ ਅੱਜ ਇਹ ਪ੍ਰੈਸ ਕਾਨਫਰੰਸ ਨਾ ਕਰਦੇ। ਉਹ ਤਾਂ ਜਦੋਂ ਕੋਈ ਬੰਦਾ ਹੁਣ ਮੇਰੇ ਦਫ਼ਤਰ ਤੁਸੀਂ ਆਪਾਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਜੇ ਇੱਥੇ ਕੋਈ ਗੈਰ ਕਾਨੂੰਨੀ ਗੱਲ ਹੁੰਦੀ ਹੋਊਗੀ, ਕੀ ਸੀ ਡੀਐਸਪੀ ਨੂੰ ਅਧਿਕਾਰ ਨਹੀਂ ਉਸ ਕੰਮ ਦੀ ਕਾਰਵਾਈ ਕਰਨ ਦਾ? ਜੇ ਕੋਈ ਮੇਰੇ ਇਸ ਦਫ਼ਤਰ ਦੇ ਵਿੱਚ ਗੈਰ ਕਾਨੂੰਨੀ ਗੱਲ ਹੁੰਦੀ ਆ, ਉਹਦਾ ਅਧਿਕਾਰ ਆ, ਉਹ ਇਸ ਹਲਕੇ ਦਾ ਇੰਚਾਰਜ ਆ, ਉਹਦਾ ਜਵਾਬਦੇਹੀ ਆ ਉਹ ਹਰ ਗੱਲ ਦਾ। ਜੇ ਕੋਈ ਚੰਗੀ ਗੱਲ ਹੋਊ ਉਹਦੀ ਵੀ ਜਵਾਬਦੇਹੀ ਉਹਨੇ ਦੇਣੀ ਆ, ਜੇ ਕੋਈ ਮਾੜੀ ਹੋਊਗੀ ਤਾਂ ਵੀ ਉਹਨੂੰ ਦੇਣੀ ਆ। ਇਹ ਚੋਣ ਨਾਲੇ ਮੇਰਾ ਉਹਦੇ 'ਚ ਕੀ ਅਧਿਕਾਰ ਆ? ਇਹ ਚੋਣ ਕਮਿਸ਼ਨ ਦੀ ਉਲੰਘਣਾ ਕੀਤੀ ਇਹਨਾਂ ਨੇ, ਗੈਰ ਕਾਨੂੰਨੀ ਕੰਮ ਕਰ ਰਹੇ ਆ ਭਾਜਪਾ ਵਾਲੇ, ਤੇ ਮੇਰਾ ਉਹਦੇ ਵਿੱਚ ਡੀਐਸਪੀ ਦੇ ਨਾਲ ਭਨੋਟ ਨਾਲ ਤੁਸੀਂ ਕੱਲ੍ਹ ਦੇ ਚੇਂਜ ਕਰਾਉਂਦੇ, ਚੋਣ ਕਮਿਸ਼ਨ ਕਰੇ, ਤੁਸੀਂ ਕਰੋ, ਕੱਲ੍ਹ ਦੇ ਚੇਂਜ ਕਰਾਉਂਦੇ, ਹੁਣੇ ਕਰਾ ਦਿਓ। ਮੈਂ ਕੀ ਉਸ ਕੰਮ ਦੇ ਵਿੱਚੋਂ ਵੋਟਾਂ ਭਨੋਟ ਨੇ ਨਹੀਂ ਪਾਉਣੀਆਂ, ਵੋਟਾਂ ਪਾਉਣੀਆਂ ਲੋਕਾਂ ਨੇ।
ਪਰਾਸ਼ਰ ਸਾਹਿਬ, ਇੱਕ ਚੀਜ਼ ਹੋਰ ਦੱਸੋ।
ਤੁਸੀਂ ਲੋਕਾਂ ਦੇ ਪਹਿਲਾਂ ਦਿਲਾਂ ਤੇ ਵੜੋ। ਇਹ ਇਕੱਲੀਆਂ ਪ੍ਰੈਸ ਕਾਨਫਰੰਸਾਂ ਕਰਕੇ ਜਿੱਥੇ ਕਿਤੇ ਹੁਣ ਤਾਂ ਤੁਹਾਡਾ ਉਹ ਹਾਲਾਤ ਹੋਏ ਆ, ਆਟਾ ਗੁੰਨਦੀ ਹਿਲਦੀ ਕਿਉਂ ਆ?
ਪਰ
ਇਹ ਤਾਂ ਹੁਣ ਹਰ ਗੱਲ ਦੇ ਵਿੱਚ ਇਹਨਾਂ ਨੂੰ ਬਕਸੇ ਭਰ ਕੇ ਦੇ ਦਿਓ ਵੀ ਆਹ ਲੈ ਫੜ, ਮੋਦੀ ਦੇ ਤੇ ਅਮਿਤ ਸ਼ਾਹ ਦੀਆਂ ਮਸ਼ੀਨਾਂ ਲਿਆ ਦਿਓ ਇਹਨਾਂ ਨੂੰ, ਪੰਜਾਬ 'ਚੋਂ ਮਸ਼ੀਨਾਂ ਚੱਲਦੀਆਂ ਨਹੀਂ ਗੀਆਂ।
ਬਿੱਟੂ ਜੀ ਨੇ ਕਿਹਾ ਕਿ ਅਸੀਂ 67 ਜਿਹੜੇ
ਐਮਐਲਏ ਸਾਹਿਬ, ਇੱਕ ਚੀਜ਼ ਦੱਸੋ ਪਹਿਲਾਂ, ਜਿਹੜੀ ਦੋ ਪੇਟੀਆਂ ਲਿਜਾਣੀਆਂ ਬੈਨ ਹੈ ਪੰਜਾਬ ਦੇ ਵਿੱਚੋਂ ਕਿਸੇ ਠੇਕੇ ਤੋਂ, ਉਹ ਠੇਕੇਦਾਰ ਤੇ ਵੀ ਕਾਰਵਾਈ ਹੋਣੀ ਸੀ ਜਿੱਥੋਂ 350 ਪੇਟੀਆਂ ਆਈਆਂ।
ਬਿਲਕੁਲ, ਉਹ ਐਕਸਾਈਜ਼ ਦਾ ਮਹਿਕਮਾ, ਸੁਣੋ, ਐਕਸਾਈਜ਼ ਦਾ ਮਹਿਕਮੇ ਨੇ ਆਲਰੇਡੀ ਆਪਣੀ ਇਨਕੁਆਰੀ ਵੀ ਕਰ ਰਿਹਾ ਤੇ ਉਹ ਆਪਣੀ ਕਾਰਵਾਈ ਵੀ ਕਰ ਰਿਹਾ ਐਕਸਾਈਜ਼ ਦਾ
ਐਕਸਾਈਜ਼ ਦੇ ਮਹਿਕਮੇ ਲਿਖੋਗੇ ਤੁਸੀਂ?
ਤੇ
ਸਰ
ਮਹਿਕਮਾ।
ਜਿਹੜਾ ਢਾਬੇ ਵਾਲਾ ਜੀ ਪਿਲਾ ਰਿਹਾ ਸੀ ਉੱਥੇ,
ਉਹਦੇ ਤੇ ਪਹਿਲਾਂ ਗੱਲ, ਉਹਦਾ ਨਾਮ ਆ ਜੀ ਪਰਚੇ ਦੇ ਵਿੱਚ, ਤੁਸੀਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ।
ਪਰ ਕਹਿੰਦੇ ਵੈਸ਼ਨੋ ਢਾਬਾ ਵਾ ਤੁਹਾਡੇ ਵਰਕਰਾਂ ਵੱਲੋਂ ਰੱਖੀ ਗਈ ਦਾਰੂ
ਗੁਰਦੀਪ ਨੀਟੂ ਤੇ ਦੋ ਅਗਿਆਤ ਲਿਖਿਆ ਜੀ।
ਉਹੀ ਠੇਕੇ ਮਾਲਕ ਲਿਖਿਆ ਉਹਨਾਂ ਨੇ।
ਲੈ ਕੇ ਉੱਥੇ, ਉਹਨਾਂ ਦਾ ਕਹਿਣਾ,
ਬਿੱਟੂ ਮੁੱਕਰ ਗਿਆ
ਹਾਂਜੀ,
ਬੀਬੀ ਦਾ ਕਹਿਣਾ ਵਰਕਰਾਂ ਵੱਲੋਂ, ਤੁਹਾਡੇ ਵਰਕਰਾਂ ਨੂੰ ਲੈ ਕੇ ਰੱਖੀ ਗਈ ਆ ਵੈਸ਼ਨੋ
ਨਾ, ਇਹ ਕਹਿੰਦਾ ਸਾਡੀ ਨਹੀਂ ਹੈਗੀ, ਇਹਨਾਂ ਨੇ ਰਖਾਈ ਆ।
ਦੇਖੋ
ਢਾਬਾ ਉਹ।
ਕਹਿੰਦੇ
ਆ ਮੇਰੇ,
ਇਹ
ਰੱਖੀ ਗਈ ਆ।
ਇੱਕ ਮਿੰਟ ਜੀ, ਇੱਕ ਗੱਲ ਦਾ ਜਵਾਬ ਇੱਕ ਮੇਰੇ ਤੁਸੀਂ ਅੰਦਰ ਐਂਟਰ ਹੋਏ ਹੋ ਆ ਹੁਣ ਮੇਰੇ ਦਫ਼ਤਰ ਦੇ ਵਿੱਚ, ਕੱਲੇ ਕੱਲੇ ਦੀ ਵੀਡੀਓ ਆਜੂ ਕਿ ਨਹੀਂ ਆਊਗੀ?
ਮੈਂ ਬੋਲਦਾ
ਆ ਮੇਰੇ ਕੈਮਰੇ ਲੱਗੇ ਹੋਏ ਆ। ਤੁਸੀਂ ਇੱਕ ਕੰਮ ਕਰ ਲਓ, ਨੀਟੂ ਖੁਦ ਆਪਣੇ ਮੂੰਹੋਂ ਕਹਿ ਰਿਹਾ ਵਾ, ਇਸ ਗੱਲ ਦਾ ਸਾਰੇ ਚੰਗੀ ਤਰ੍ਹਾਂ ਨੋਟ ਕਰ ਲਓ। ਨੀਟੂ ਵੀਡੀਓ ਦੇ ਅੰਦਰ ਆਪ ਕਹਿ ਰਿਹਾ, ਤੁਹਾਨੂੰ ਵੀਡੀਓ ਦਿਖਾ ਰਿਹਾ, ਹਾਂ ਸ਼ਰਾਬ ਦੀ ਪੇਟੀ ਹੈਗੀ, ਦੱਸੋ ਕੀ ਕਰੋਗੇ? ਜਿਹੜਾ ਬੰਦਾ ਖੁਦ ਮੰਨ ਰਿਹਾ, ਇੱਕ ਬੰਦਾ ਤਾਂ ਖੁਦ ਮੰਨ ਰਿਹਾ ਵੀ ਹਾਂ ਹੈਗੀ ਆ ਸ਼ਰਾਬ ਦੀ ਪੇਟੀ ਮੇਰੀ ਆ। ਇੱਕ ਪਾਸੇ ਉਹ ਜਿਹੜੇ ਨਸ਼ੇ ਨੂੰ ਪਿੱਛੋਂ ਸਪੋਰਟ ਕਰਨ ਵਾਲੇ ਕੇਂਦਰੀ ਮੰਤਰੀ ਤੇ ਗੁਰਦੇਵ ਦੇਵੀ ਸ਼ਰਮਾ, ਦੋਨੇ ਉਸ ਗੱਲ ਨੂੰ ਕਹਿ ਰਹੇ ਆ ਵੀ ਇਹ ਸ਼ਰਾਬ ਇਹਨਾਂ ਦੇ ਬੰਦਿਆਂ ਨੇ ਲਿਆ ਕੇ ਰੱਖੀ। ਇਹਦਾ ਜਵਾਬ ਤਾਂ ਤੁਸੀਂ ਮੀਡੀਆ ਵਾਲੇ ਹੋ, ਇੱਕ ਚੀਜ਼ ਪਿਕਚਰ ਤੁਹਾਡੇ ਅੱਗੇ ਆ, ਖੁਦ ਨੀਟੂ ਕਹਿ ਰਿਹਾ, ਉਹਦਾ ਜਵਾਬ ਕੀ ਆ ਜੀ ਕਿਸੇ ਕੋ? ਉਹ ਇਹ ਕਹਿ ਦੋ ਵੀ ਨੀਟੂ ਦੇ ਪਿਸਤੌਲ ਰੱਖਿਆ ਸੀਗਾ ਜੀ ਤਾਂ ਕਹਿਤਾ ਉਹਨੇ।
ਸਰ ਬਿੱਟੂ ਜੀ ਨੇ ਕਿਹਾ 60 ਤੋਂ ਜ਼ਿਆਦਾ ਵਾਰਡ ਅਸੀਂ ਜਿੱਤੇ ਨੇ ਐਮਪੀ ਦੇ ਇਲੈਕਸ਼ਨ 'ਚ, ਇਸ ਕਰਕੇ ਇਹਨਾਂ ਨੂੰ ਡਰ ਪਿਆ ਹੈ ਕਿਉਂਕਿ ਮੇਅਰ ਤਾਂ ਸਾਡਾ ਹੀ ਬਣਨਾ।
ਬਿੱਟੂ ਨੂੰ ਇਹ ਗੱਲ ਕਹੋ ਵੀ ਤੂੰ 60 ਜਿਹੜੇ ਵਾਰਡ ਜਿੱਤ ਗਿਆ ਉਹ ਪ੍ਰਭੂ ਰਾਮ ਦੇ ਨਾਮ ਨਾਲ ਜਿੱਤ ਗਿਆ। ਹੁਣ ਤੇਰੇ ਜਿੱਥੇ ਜਿੱਥੇ ਤਿੰਨ ਜਿਮਨੀ ਚੋਣਾਂ ਦੇ ਵਿੱਚ ਇਲੈਕਸ਼ਨ ਲੜ ਕੇ ਆਏ ਹੋ, ਮਨਪ੍ਰੀਤ ਬਾਦਲ ਦੀ ਜ਼ਮਾਨਤ ਜ਼ਬਤ ਹੋਈ ਆ, ਜਿਹਨੇ ਜਿਹਨੇ ਭਾਜਪਾ ਦੀ ਟਿਕਟ ਲਈ ਆ ਕਿਸੇ ਦੀ ਜ਼ਮਾਨਤ ਨਹੀਂ ਬਚੀ, ਪੰਜਾਬ ਦੇ ਲੋਕਾਂ ਨੇ ਜ਼ਮਾਨਤ ਨਹੀਂ ਬਚਣ ਦਿੱਤੀ।
ਸਰ
ਅਯੋਧਿਆ ਦੇ ਅੰਦਰ ਪ੍ਰਭੂ ਰਾਮ ਦਾ ਇਹਨਾਂ ਨੇ ਨਾਮ ਲੈ ਕੇ ਅੱਜ ਵੀ ਪੋਸਟਰਾਂ ਤੇ, ਮੈਂ ਕੱਲ੍ਹ ਪਰਸੋਂ ਮੀਡੀਆ 'ਚ ਦਿਖਾ ਰਿਹਾ ਸੀਗਾ, ਜਿਹੜਾ ਪੋਸਟਰ ਛਪਾਉਂਦੇ ਆ ਪ੍ਰਭੂ ਰਾਮ ਦਾ, ਕੱਲਾ ਕਮਲ ਦੇ ਫੁੱਲ ਤੇ ਲੜ ਕੇ ਦੇਖੋ ਤਾਂ ਪ੍ਰਭੂ ਰਾਮ ਦੀ, ਸਾਡੇ ਵੀ ਅਸੀਂ ਵੀ ਪ੍ਰਭੂ ਰਾਮ ਦੀ ਆਸਥਾ ਦੇ ਨਾਲ ਜੁੜੇ ਹੋਏ ਆ, ਆਹ ਸਾਰੇ ਜੁੜੇ ਹੋਏ ਆ, ਲੇਕਿਨ ਤੁਹਾਡੇ ਤਰ੍ਹਾਂ ਰਾਜਨੀਤੀ ਦੀਆਂ ਰੋਟੀਆਂ ਪ੍ਰਭੂ ਰਾਮ ਦੇ ਨਾਮ ਤੇ ਨਾ ਸੇਕੋ। ਬਿੱਟੂ ਨੂੰ ਕਹੋ 60 ਵਾਰਡਾਂ ਫਿਰ ਲੜ, ਲੜਾਈ ਲੜ, ਆ ਗੈਰ ਕਾਨੂੰਨੀ ਕੰਮ ਨਾ ਕਰ, ਚੋਣ ਜਾਬਤੇ ਦਾ ਉਲੰਘਣਾ ਨਾ ਕਰ। ਤੂੰ ਕੇਂਦਰ ਦੇ ਵਿੱਚ ਤੈਨੂੰ ਮੰਤਰੀ ਬਣਾਇਆ, ਅਮਿਤ ਸ਼ਾਹ ਨੇ ਤੈਨੂੰ ਗਿਫਟ ਦਿੱਤਾ ਵਾ, ਜਿਹੜਾ ਅਮਿਤ ਸ਼ਾਹ ਦਾ ਪੰਜਾਬ ਦੇ ਮੈਸੇਜ ਦਿੱਲੀ ਜਾ ਕੇ ਦਿੰਨਾ, ਪੰਜਾਬੀਆਂ ਦੇ ਮੈਸੇਜ ਤੂੰ ਦਿੰਨਾ। ਉਹ ਤੂੰ ਇਨਫੋਰਮੇਸ਼ਨ ਲਈ ਰੱਖਿਆ ਪੰਜਾਬੀਆਂ ਦਾ ਵੀ ਪੰਜਾਬ 'ਚੋਂ ਇਨਫੋਰਮੇਸ਼ਨ ਲੈ ਕੇ ਆ ਤੇ ਦਿੱਲੀ ਵਾਲੇ ਨੇਤਾ ਨੂੰ ਦੇ, ਤੈਨੂੰ ਉਹ 'ਚ ਮਿਲ ਗਿਆ ਹੋਇਆ।
ਕਹਿਣਾ ਸਰਕਾਰ ਤੁਹਾਡੀ ਹੈ, ਅਮਲਾ ਸਾਰਾ ਤੁਹਾਡਾ ਹੈ, ਤੁਸੀਂ ਉਹਨੂੰ ਯੂਜ਼ ਕਰ ਰਹੇ ਹੋ।
ਸਰ, ਬਿੱਟੂ ਜੀ ਨੇ ਇਹ ਵੀ ਬਿਆਨ ਦਿੱਤਾ ਵੀ ਹਾਈ ਕੋਰਟ ਦਾ ਰਸਤਾ ਲੱਭਾਂਗੇ।
ਉਹ ਯਾਰ ਜੱਸੇ, ਇੱਕ ਮਿੰਟ।
ਬਿੱਟੂ ਜੀ ਨੇ ਕਿਹਾ ਵੀ ਹਾਈ ਕੋਰਟ ਦਾ ਰਸਤਾ ਲੱਭਾਂਗੇ ਜੀ।
ਕਿਸ ਗੱਲ 'ਚ?
ਇਹਦੀ ਜਾਂਚ ਕਰਾਵਾਂਗੇ ਰਾਤ ਵਾਲੇ ਮਾਮਲੇ।
ਮੈਂ ਕਹਿੰਦਾ ਇਹ ਮੋਦੀ ਜੀ ਖੁਦ ਹੀ ਜਾਂਚ ਕਰ ਲੈਣ ਤਾਂ ਵੀ ਫਸ ਜੂਗੇ ਉਹ 'ਚ।
ਸਰ
ਉਨਕੋ ਅਮਿਤ ਸ਼ਾਹ ਵੀ ਜਾਂਚ ਕਰ ਲਵੇ ਤਾਂ ਵੀ ਫਸ ਜਾਓਗੇ। ਤੁਹਾਡੇ ਨੀਟੂ ਹੋਣੀ ਤਾਂ ਖੁਦ ਕਹਿ ਰਹੇ ਆ ਵੀ ਸ਼ਰਾਬ ਸਾਡੀ ਆ।
ਸਰ, ਕਿਤੇ ਨਾ ਕਿਤੇ ਲੱਗਦਾ ਨਹੀਂ ਵੀ ਰਾਜਨੀਤੀ ਦਾ ਸਤਰ ਗਿਰ ਗਿਆ ਵਾ, ਬਈ ਗਾਲੋਂ ਗਾਲੀ ਹੋ ਰਿਹਾ ਸੀ ਕੰਮ?
ਦੇਖੋ, ਸਤਰ ਗਿਰਨ ਲਈ ਜਿਨ੍ਹਾਂ ਨੂੰ ਐਡੇ ਐਡੇ ਪਦ ਮਿਲੇ ਹੋਏ ਆ, ਜਿਹੜੇ ਕੇਂਦਰ ਦੇ ਵਿੱਚ ਮੰਤਰੀ ਆ, ਉਹਨਾਂ ਨੂੰ ਆਪਣੀ ਭਾਸ਼ਾ ਦਾ ਨਹੀਂ ਪਤਾ। ਉਹ ਆਪਣੀ ਲੈਂਗੁਏਜ ਕੀ ਬੋਲ ਰਿਹਾ ਉੱਪਰੋਂ ਖੜਾ। ਕਿਸੇ ਦੀ ਧੀ ਭੈਣ ਨੂੰ, ਕਿਸੇ ਨੂੰ ਕੀ ਅਧਿਕਾਰ ਆ ਕਿਸੇ ਦੀ ਧੀ ਭੈਣ ਦੀ ਗਾਲ ਕੱਢ ਕੇ ਕਿਸੇ ਨੂੰ ਬੋਲਣ ਦਾ? ਅਸੀਂ ਪੰਜਾਬੀ ਆ, ਅਸੀਂ ਗੈਰਤ ਨਾਲ ਜੀਣ ਵਾਲੇ ਆ। ਜਿੱਦਣੇ ਮਰਾਂਗੇ ਉਦਣੇ ਵੀ ਗੈਰਤ ਨਾਲ ਮਰਾਂਗੇ, ਕਦੇ ਬੇਗੈਰਤ ਹੋ ਕੇ ਨਹੀਂ ਇਹਨਾਂ ਲੋਕਾਂ ਤਰ੍ਹਾਂ ਬਈ ਪੰਜਾਬ ਦੇ 3.5 ਕਰੋੜ ਲੋਕਾਂ ਦੇ ਗੱਦਾਰ ਕਹਾ ਕੇ ਮਰਾਂਗੇ। ਅਸੀਂ ਗੈਰਤ ਨਾਲ ਜੀਂਦੇ ਹਾਂ, ਗੈਰਤ ਨਾਲ ਮਰਾਂਗੇ।
ਸਰ, ਬਿੱਟੂ ਜੀ ਨੇ ਕਿਹਾ ਕਿਤੇ ਨਾ ਕਿਤੇ ਐਮਐਲਏ ਦੇ ਪਰਿਵਾਰ ਦੇ ਲੋਕ ਵੀ ਲੜ ਰਹੇ ਨੇ ਪੂਰੇ ਲੁਧਿਆਣੇ ਦੇ ਅੰਦਰ, ਇਸ ਕਰਕੇ ਉਹਨਾਂ ਨੂੰ ਇਹ ਡਰ ਹੈ ਕਿ ਕਿਸੇ ਨਾ ਕਿਤੇ ਇਲੈਕਸ਼ਨ ਉਹ ਆਪਣੇ ਅਨੁਸਾਰ ਕਰਾ ਲੈਣ, ਭਾਰਤੀ ਜਨਤਾ ਪਾਰਟੀ ਦੇ ਸਾਰੇ ਕਾਰਜਕਰਤਾ ਅੰਦਰ ਕਰ ਦੇਣ।
ਬਿੱਟੂ ਨੂੰ ਕਹਿ ਤੇਰੀ ਭੂਆ ਲੜੀ ਜਲੰਧਰ, ਬਿੱਟੂ ਦੀ ਭੂਆ ਲੜੀ ਜਲੰਧਰ, ਤਾਇਆ ਲੜਿਆ ਜਲੰਧਰ ਤੇ ਭਰਾ ਲੜਿਆ ਖੰਨੇ ਤੇ ਡੀਐਸਪੀ ਬਣ ਗਿਆ ਤੇਰਾ ਭਾਈ। ਤੇ ਤੇਰੇ ਨਾਲ ਵੱਡਾ ਕਬੀਲਾ ਕਿਹਨੇ ਪਾਲਿਆ ਰਾਜਨੀਤੀ 'ਚ? ਸਭ ਨਾਲੋਂ ਵੱਡਾ ਕਬੀਲਾ ਤਾਂ ਤੂੰ ਹੀ ਪਾਲਿਆ।
ਓਕੇ।